ਔਰ ਘੱਟੋ ਘੱਟ ਇਹ ਨਾ ਹੋਵੇ ਵੀ ਘੱਟੋ ਘੱਟ ਜੇ ਸਾਡੇ ਫਾਇਦਾ ਨਹੀਂ ਕੋਈ ਕਰ ਸਕਦਾ ਤਾਂ ਸਾਡੇ ਨਾਲ ਧਾਰਮਿਕ ਤੌਰ ਤੇ ਵਿਤਕਰਾ ਕਰਨ ਵਾਲਾ ਵੀ ਨਾ ਹੋਵੇ।
ਮੁਸਲਮਾਨਾਂ ਦੇ ਅਜਿਹੇ ਕਿਹੜੇ ਮੁੱਦੇ ਨੇ ਜਿਨ੍ਹਾਂ ਤੇ ਸਰਕਾਰਾਂ ਗੱਲ ਨਹੀਂ ਕਰਦੀਆਂ?
ਨਹੀਂ, ਦੇਖੋ, ਧਰਮ ਦੇ ਨਾਮ ਦੇ ਉੱਪਰ ਤਾਂ ਵੋਟਾਂ ਮੰਗਣੀਆਂ ਮੇਰਾ ਕਹਿਣਾ ਚੰਗੀ ਗੱਲ ਨਹੀਂ ਹੈਗੀ। ਦੇਖੋ, ਜੇ ਮੰਗਣੀ ਹੈ ਤਾਂ ਆਪਾਂ ਵਿਕਾਸ ਦੇ ਨਾਮ ਦੇ ਉੱਪਰ ਵੋਟਾਂ ਮੰਗ ਸਕਦੇ ਹਾਂ।
ਠੀਕ ਹੈ ਜੀ।
ਵਿਕਾਸ ਸਾਰਿਆਂ ਵਿੱਚ ਹੁੰਦਾ। ਇਸ ਤਰ੍ਹਾਂ ਮੀਤ ਹੇਅਰ ਜੀ ਸਾਡੇ ਪੰਜਾਬ ਦੀ ਔਰ ਜ਼ਿਲ੍ਹੇ ਵੱਲ ਖਾਣਗੇ।
ਠੀਕ ਹੈ।
ਚੁਣਾਂਗੇ ਬੀਜੇਪੀ ਨੂੰ ਤਾਂ ਮੁਸਲਮਾਨ ਬਿਲਕੁਲ ਰਿਜੈਕਟ ਕਰਨਗੇ ਨਹੀਂ, ਕੋਈ ਵੀ ਮੁਸਲਮਾਨ ਬੀਜੇਪੀ ਕੈਂਡੀਡੇਟ ਨੂੰ ਵੋਟ ਨਹੀਂ ਪਾਏਗਾ। ਸਾਡੀ ਪ੍ਰਾਇੋਰਟੀ ਤਾਂ ਇਹੀ ਰਹੇਗੀ ਕਿ ਅਸੀਂ ਮੀਤ ਹੇਅਰ ਸਾਹਿਬ ਨੂੰ ਅਸੀਂ Malerkotla ਜਿਤਾ ਕੇ ਭੇਜੀਏ ਔਰ ਸਾਡੇ ਸ਼ਹਿਰ ਸ਼ਹਿਰ ਦੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਕਰ ਸਕਣ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਲੋਕ ਸਭਾ ਹਲਕਾ ਸੰਗਰੂਰ ਦੇ ਵਿਧਾਨ ਸਭਾ ਹਲਕਾ Malerkotla ਦੇ ਵਿੱਚ ਖੜੇ ਹਾਂ। Malerkotla ਦੀ ਖਾਸੀਅਤ ਇਹ ਵੀ ਕਿ Malerkotla ਇੱਕੋ ਇੱਕ ਪੰਜਾਬ ਦਾ ਸ਼ਹਿਰ ਹੈ ਜਿੱਥੇ ਮੁਹੰਮਦਨ ਵੀਰ ਜ਼ਿਆਦਾ ਵਸਦੇ ਨੇ। ਇੱਥੇ ਮੁਸਲਮਾਨਾਂ ਦੀ ਆਬਾਦੀ ਲਗਭਗ ਅਠਾਹਠ ਪ੍ਰਤੀਸ਼ਤ ਦੇ ਕਰੀਬ ਹੈ ਤੇ ਇਹ ਜ਼ਿਲ੍ਹਾ ਦੋ ਹਜ਼ਾਰ ਇੱਕੀ ਦੇ ਵਿੱਚ ਹੋਂਦ ਚ ਆਇਆ ਸੀ। ਤੇ ਅੱਜ ਗੱਲਬਾਤ ਕਰਾਂਗੇ ਕਿ ਲੋਕ ਸਭਾ ਉਮੀਦਵਾਰਾਂ ਤੋਂ ਇੱਥੋਂ ਦੇ ਮੁਹੰਮਦਨ ਵੀਰ ਕੀ ਆਸ ਰੱਖਦੇ ਨੇ ਤੇ ਕੀ ਮੁਸਲਮਾਨਾਂ ਦੇ ਮੁੱਦੇ ਨੇ, ਕਿਉਂਕਿ ਹਰ ਵਰਗ ਦੀ ਗੱਲ ਉਮੀਦਵਾਰਾਂ ਤੋਂ ਕੀਤੀ ਜਾਂਦੀ ਹੈ, ਹਰ ਵਰਗ ਦੀ ਗੱਲ ਕੀਤੀ ਜਾਂਦੀ ਹੈ ਹਰ ਇੱਕ ਵੋਟਾਂ ਦੇ ਵਿੱਚ, ਪਰ ਕਿਤੇ ਨਾ ਕਿਤੇ ਮੁਹੰਮਦਨ ਵੀਰਾਂ ਦੇ ਮੁੱਦੇ ਨੇ ਉਹ ਪਿੱਛੇ ਰਹਿ ਜਾਂਦੇ ਨੇ। ਤੇ ਅੱਜ ਜਾਣਾਂਗੇ ਕਿ ਮੁਸਲਮਾਨਾਂ ਦੇ ਕੀ ਮੁੱਦੇ ਨੇ ਤੇ ਤੁਹਾਡੇ ਤੱਕ ਪਹੁੰਚ ਵੀ ਕਰਾਂਗੇ। ਤੁਸੀਂ ਸਾਡੇ ਨਾਲ ਬਣੇ ਰਹੋ। ਐਡਵੋਕੇਟ ਮੋਬਿਨ ਫਾਰੂਕੀ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਇਹਨਾਂ ਦੇ ਨਾਲ। ਮੋਬਿਨ ਸਾਹਿਬ, ਕਿਵੇਂ ਹੋ? ਠੀਕ ਠਾਕ ਹੋ?
ਬਹੁਤ ਵਧੀਆ ਜੀ, ਸ਼ੁਕਰ ਅੱਲਾਹ ਦਾ।
ਅੱਛਾ, ਲੋਕ ਸਭਾ ਚੋਣਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਲੋਕ ਸਭਾ ਚੋਣਾਂ ਅ, ਇਹ ਮ- ਮੁੱਖ ਚੋਣਾਂ ਨੇ ਜਿਹੜੇ ਕਿ ਭਾਰਤ ਦੀ ਅ, ਲੋਕ ਸਭਾ ਦੇ ਵਿੱਚੋਂ ਅਸੀਂ ਮੈਂਬਰ ਚੁਣ ਕੇ ਭੇਜਦੇ ਹਾਂ, ਜੋ ਕਾਨੂੰਨ ਬਣਾਉਂਦੇ ਨੇ, ਇਸ ਮੁਲਕ ਨੂੰ ਚਲਾਉਂਦੇ ਨੇ।
ਜੀ।
ਇਸ ਮੁਲਕ ਨੂੰ ਚਲਾਉਣ ਵਾਲੀ ਬਾਡੀ ਨੂੰ ਅਪਾਇੰਟ ਕਰਨ ਵਾਸਤੇ ਇਹ ਚੋਣਾਂ ਹੁੰਦੀਆਂ ਨੇ ਔਰ ਸਭ ਤੋਂ ਇੰਪੋਰਟੈਂਟ ਚੋਣਾਂ ਮੈਂ ਕਹੂੰਗਾ ਵੀ ਮੁਲਕ ਦੀਆਂ ਹੈ ਲੋਕ ਸਭਾ।
ਅੱਛਾ, ਤੁਸੀਂ ਇੱਕ ਚੀਜ਼ ਮੈਨੂੰ ਦੱਸੋ ਵੀ ਅਹ, ਹਰ ਵਰਗ ਦੀ ਗੱਲ ਕੀਤੀ ਜਾਂਦੀ ਹੈ ਵੋਟਾਂ ਦੇ ਵਿੱਚ, ਮੁਹੰਮਦਨ ਵੀਰਾਂ ਦੇ ਕੀ ਮੁੱਦੇ ਨੇ?
ਜੀ। ਨਹੀਂ, ਮੁਹੰਮਦਨ ਜਦੋਂ ਆਜ਼ਾਦੀ ਤੋਂ ਬਾਅਦ ਦੇ ਸਭ ਤੋਂ ਅਗਰ ਕੋਈ ਅ, ਸੱਚਰ ਕਮੇਟੀ ਦੀ ਅਗਰ ਰਿਪੋਰਟ ਦੇਖੀ ਜਾਵੇ ਤਾਂ ਇਸ ਵਕਤ ਭਾਰਤ ਦੇ ਵਿੱਚ ਅਗਰ ਸਭ ਤੋਂ ਜ਼ਿਆਦਾ ਅਗਰ ਕੋਈ ਪਿਛੜੀ ਹੋਈ ਸ਼੍ਰੇਣੀ ਹੈ, ਜਿਹੜੇ ਕਿ ਮੈਂ ਅ, ਇਹ ਬਲਕਿ ਰਿਪੋਰਟ 'ਚ ਇਹ ਵੀ ਲਿਖਿਆ ਹੋਇਆ ਸੀਗਾ ਕਿ ਦਲਿਤਾਂ ਤੋਂ ਵੀ ਜ਼ਿਆਦਾ ਅਗਰ ਕਿਸੇ ਅ, ਅ, ਵਰਗ ਦਾ ਹਾਲ ਹੈ ਬੁਰਾ ਤਾਂ ਉਹ ਮੁਸਲਿਮ ਭਾਈਚਾਰੇ ਦਾ।
ਜੀ। ਜੀ।
ਇਹਨਾਂ ਨੂੰ ਰਿਜ਼ਰਵੇਸ਼ਨ ਦੀ ਜ਼ਰੂਰਤ ਹੈ, ਇਹਨਾਂ ਨੂੰ ਨੌਕਰੀਆਂ ਦੀ ਜ਼ਰੂਰਤ ਹੈ, ਇਹਨਾਂ ਨੂੰ ਐਜੂਕੇਸ਼ਨ ਦੀ ਜ਼ਰੂਰਤ ਹੈ, ਮਗਰ ਉਹਦੇ ਵੱਲ ਕੋਈ ਵੀ ਸਰਕਾਰ ਨੇ ਧਿਆਨ ਨਹੀਂ ਦਿੱਤਾ।
ਠੀਕ ਹੈ। ਠੀਕ ਹੈ।
ਜਿਹੜੀਆਂ ਸੋ ਕਾਲਡ ਸੈਕੂਲਰ ਜਮਾਤਾਂ ਵੀ, ਜਿਨ੍ਹਾਂ ਨੂੰ ਅੱਜ ਤੱਕ ਮੁਸਲਮਾਨ ਵੋਟ ਪਾਉਂਦੇ ਰਹੇ ਨੇ ਔਰ ਜਿਹੜੇ ਮੁਸਲਮਾਨਾਂ ਨੂੰ ਆਪਣਾ ਵੋਟ ਬੈਂਕ ਸਮਝਦੀਆਂ ਰਹੀਆਂ ਨੇ, ਉਹਨਾਂ ਨੇ ਹੀ ਸਭ ਤੋਂ ਜ਼ਿਆਦਾ ਧੋਖਾ ਦਿੱਤਾ ਮੁਸਲਮਾਨਾਂ ਨੂੰ।
ਜੀ।
ਔਰ ਸੱਚਰ ਕਮੇਟੀ ਦੀ ਰਿਪੋਰਟ ਵੀ ਜਿਨ੍ਹਾਂ ਦੇ ਟਾਈਮ 'ਚ ਆਈ ਔਰ ਉਹਨੂੰ ਲਾਗੂ ਕਰਨ ਦਾ ਜਿਨ੍ਹਾਂ ਦਾ ਫਰਜ਼ ਬਣਦਾ ਸੀ, ਉਹਨਾਂ ਨੇ ਬਿਲਕੁਲ ਉਹਨੂੰ ਲਾਗੂ ਨਹੀਂ ਕੀਤਾ।
ਠੀਕ।
ਸਿਰਫ ਸਾਨੂੰ ਇੱਕ ਲੋਲੀਪੌਪ ਦਿੱਤਾ ਗਿਆ ਕਿ ਅਗਲੀ ਵਾਰੀ ਕਰਾਂਗੇ, ਅਗਲੀ ਵਾਰੀ ਤੁਹਾਨੂੰ ਤੁਹਾਡਾ ਜਿਹੜਾ ਹੈਗਾ ਤੁਹਾਨੂੰ ਐਜੂਕੇਸ਼ਨ ਦੇ ਵਿੱਚ, ਤੁਹਾਨੂੰ ਨੌਕਰੀਆਂ ਦੇ ਵਿੱਚ, ਠੀਕ ਹੈ, ਤੁਹਾਨੂੰ ਰਿਜ਼ਰਵੇਸ਼ਨ ਦੇਵਾਂਗੇ ਜਾਂ ਅ, ਤੁਹਾਡੇ ਲਈ ਇੱਕ ਸਪੈਸ਼ਲ ਜਿਹੜੇ ਫੰਡਸ ਨੇ ਮਿਨੋਰਿਟੀ ਲਈ ਉਹ ਲੈ ਕੇ ਆਵਾਂਗੇ। ਇਹ ਸਭ ਇਹ ਚੁਣਾਵੀ ਜੁਮਲੇ ਹੀ ਸਾਬਤ ਹੋਏ ਨੇ। ਮੁਸਲਮਾਨਾਂ ਨੂੰ ਅੱਜ ਤੱਕ ਕਿਸੇ ਨੇ ਕੁਝ ਨਹੀਂ ਦਿੱਤਾ।
ਲੱਗਦਾ ਵੀ ਇਹ ਵਾਅਦਾ ਖਿਲਾਫੀ ਹਰ ਵਾਰ ਹੁੰਦੀ ਹੈ ਇਸ ਵਾਰ?
ਇਹ ਹਰ ਵਾਰ ਹੀ ਹੁੰਦੀ ਹੈ। ਉਹਦਾ ਖਾਮਿਆਜ਼ਾ ਇਹ ਭੁਗਤਣਾ ਪੈ ਰਿਹਾ ਹੈ ਕਿ ਜਿਹੜੀ ਇਹ ਸੋ ਕਾਲਡ ਸੈਕੂਲਰ ਪਾਰਟੀਆਂ ਸੀਗੀਆਂ, ਅੱਜ ਇਹ ਖਤਮ ਹੋਣ ਦੇ ਖੁਦ ਕਗਾਰ ਤੇ ਨੇ, ਜਿਨ੍ਹਾਂ ਨੇ ਲਾਰਿਆਂ ਦੇ ਵਿੱਚ ਰੱਖ ਕੇ ਮੁਸਲਮਾਨਾਂ ਦੀਆਂ ਅ, ਵੋਟਾਂ ਲੈ ਕੇ ਆਪਣੀਆਂ ਸਰਕਾਰਾਂ ਬਣਾਈਆਂ ਨੇ ਔਰ ਉਹਨਾਂ ਨੂੰ ਝੂਠੇ ਲਾਰੇ ਲਾਏ ਨੇ, ਔਰ ਉਹਦਾ ਖਾਮਿਆਜ਼ਾ ਜੇ ਭੁਗਤਣਾ ਪੈ ਰਿਹਾ ਹੈ ਕਿ ਉਹਨਾਂ ਦੀ ਆਪ ਉਹ ਖਤਮ ਹੋਣ ਦੀ ਕਗਾਰ ਤੇ ਖੜੇ ਨੇ।
ਜੀ ਜੀ। Malerkotla ਦੇ ਮੁਹੰਮਦਨ ਕਿੱਦਾਂ ਦਾ ਵੋਟਰ, ਅਹ, ਜਿਹੜਾ ਵੋਟਰ ਹੈ ਉਹ ਕਿੱਦਾਂ ਦਾ ਉਮੀਦਵਾਰ ਚਾਹੁੰਦਾ ਹੈ?
ਸੋ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਸਾਡਾ ਇੱਥੇ ਦਾ ਘੱਟੋ ਘੱਟ ਕਿ ਲੋਕਲ ਬੰਦਾ ਜਿਹੜਾ ਹੋਵੇ, ਸਾਡੇ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਹੋਵੇ ਔਰ ਸਾਡੀ ਆਵਾਜ਼ ਚੁੱਕਣ ਵਾਲਾ ਹੋਵੇ, ਔਰ ਘੱਟੋ ਘੱਟ ਇਹ ਨਾ ਹੋਵੇ ਵੀ ਘੱਟੋ ਘੱਟ ਜੇ ਸਾਡੇ ਫਾਇਦਾ ਨਹੀਂ ਕੋਈ ਕਰ ਸਕਦਾ ਤਾਂ ਸਾਡੇ ਨਾਲ ਧਾਰਮਿਕ ਤੌਰ ਤੇ ਵਿਤਕਰਾ ਕਰਨ ਵਾਲਾ ਵੀ ਨਾ ਹੋਵੇ।
ਠੀਕ ਹੈ। ਠੀਕ। ਠੀਕ ਹੈ।
ਹੁਣ ਤਾਂ ਅਸੀਂ ਇਸ ਗੱਲ ਦੇ ਉੱਪਰ ਹੀ ਸੈਟੀਸਫਾਈ, ਮੈਂ ਕਹੂੰਗਾ ਪੂਰੇ ਇੰਡੀਆ ਦਾ ਮੁਸਲਿਮ ਭਾਈਚਾਰਾ ਇਸ ਵਕਤ ਇਸ ਗੱਲ ਦੇ ਉੱਪਰ ਸੈਟੀਸਫਾਈ ਹੈ ਕਿ ਘੱਟੋ ਘੱਟ ਸਾਡੇ ਹੱਕਾਂ ਤੇ ਡਾਕਾ ਮਾਰਨ ਵਾਲਾ ਨਾ ਹੋਵੇ, ਚਾਹੇ ਸਾਡੇ ਹੱਕ ਦੀ ਅਗਰ ਗੱਲ ਨਹੀਂ ਵੀ ਕਰ ਰਹੇ ਹੈਗੇ ਉਹ, ਮਗਰ ਸਾਡੇ ਕੋਈ ਖਿਲਾਫ ਨਾ ਕੋਈ ਵੀ ਗੱਲ ਕੀਤੀ ਜਾਵੇ, ਸਾਡੇ ਖਿਲਾਫ ਕੋਈ ਏਜੰਡਾ ਨਾ ਲਾਗੂ ਕੀਤਾ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ ਸਰ, ਕੀ ਹਾਲ ਹੈ?
ਵਧੀਆ ਜੀ। ਕੀ ਅੱਛਾ ਜੀ, ਅੱਛਾ ਤੁਸੀਂ ਅਹ, ਜਾਣਦੇ ਹੋ ਕਿ ਵੀ ਹੁਣ ਲੋਕ ਸਭਾ ਚੋਣਾਂ ਆ ਗਈਆਂ, ਕਿੱਦਾਂ ਦਾ ਉਮੀਦਵਾਰ ਤੁਸੀਂ ਚਾਹੁੰ- ਚਾਹੁੰਦੇ ਹੋ?
ਮੇਰਾ ਨਾਮ ਮੁਹੰਮਦ ਨਦੀਮ ਹੈ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਧਰਮ ਨਾਲ ਵੰ- ਵੰਡਾਰਾ ਬਟਵਾਰਾ ਹੋ ਰਿਹਾ ਹੈ ਮੁਲਕ ਦੇ ਵਿੱਚ, ਉਹ ਖਤਮ ਹੋਣਾ ਚਾਹੀਦਾ ਹੈ।
ਠੀਕ ਹੈ ਜੀ।
ਜਿਹੜਾ ਕਾਨੂੰਨ ਹੈ ਉਹ ਅ, ਸਾਰਾ ਕਾਨੂੰਨ ਇੱਕ ਹੋ- ਇੱਕ- ਸਾਰਿਆਂ ਲਈ ਇੱਕ ਹੋਣਾ ਚਾਹੀਦਾ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ।
ਠੀਕ ਹੈ। ਠੀਕ ਹੈ। ਜੀ।
ਜਿਹੜਾ ਮੇਨ ਮੁੱਦਾ ਹੈ, ਜੋ ਵੀ ਲੀਡਰ ਆਵੇ, ਉਹ ਜਿਹੜਾ ਜਿਹੜਾ ਇਹ ਧਰਮ ਦੇ ਨਾਮ ਦੇ ਉੱਤੇ ਜ਼ਹਿਰ ਘੋਲਿਆ ਜਾ ਰਿਹਾ, ਇਹ ਚੀਜ਼ ਖਤਮ ਹੋਣੀ ਚਾਹੀਦੀ ਹੈ।
ਠੀਕ ਹੈ। ਮੁਸਲਮਾਨਾਂ ਦੇ ਕੀ ਮੁੱਦੇ ਰਹਿਣਗੇ?
ਦੇਖੋ ਜੀ, ਸਾਡਾ ਤਾਂ ਮੇਨ ਮੁੱਦਾ ਇਹੀ ਹੈ ਕਿ ਮੇਨ ਤਾਂ ਜੋ ਹੈ ਹਰੇਕ ਨੇ ਆਪਣਾ ਕਰਕੇ ਖਾਣਾ ਹੈ, ਠੀਕ ਹੈ ਜੀ।
ਠੀਕ ਹੈ ਜੀ।
ਸਾਡਾ ਤਾਂ ਮੇਨ ਮੁੱਦਾ ਇਹ ਹੈ ਵੀ ਅਸੀਂ ਜੁੜ ਕੇ ਰਹੀਏ।
ਠੀਕ ਹੈ।
ਜਿਵੇਂ ਜਿਹੜੀ ਸਾਡੀ Malerkotla ਦੀ ਧਰਤੀ ਹੈ ਔਰ Malerkotla ਦੀ ਧਰਤੀ ਦਾ ਇਤਿਹਾਸ ਗਵਾਹ ਹੈ, ਹਾਰਾ ਨਾਰਾ ਦੀ ਧਰਤੀ ਹੈ।
ਜੀ।
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਹਰੇਕ ਵਰਗ ਦੇ ਲੋਕ ਨੂੰ, ਹਰੇਕ ਧਰਮ ਦੇ ਲੋਕ ਨੂੰ ਇਹ ਇੱਕੋ ਜਿਹਾ ਆਰਕਸ਼ਣ, ਹਰੇਕ ਚੀਜ਼ ਕਾਨੂੰਨ ਇੱਕੋ ਜਿਹਾ ਹਰੇਕ ਲਈ ਸੇਮ ਹੋਣਾ ਚਾਹੀਦਾ ਹੈ।
ਠੀਕ ਹੈ ਜੀ।
ਸਾਡਾ ਮੁਸਲਮਾਨਾਂ ਦਾ ਜਿਹੜਾ ਮੇਨ ਮਤਲਬ ਹੈ ਕਿ ਜਿੱਥੇ ਅੰਦਰੋਂ ਅੰਦਰ ਹੀ ਸੋਚ ਰਿਹਾ ਮੁਸਲਮਾਨ ਕਿ ਕਿਤੇ ਨਾ ਕਿਤੇ ਮੁਸਲਮਾਨਾਂ ਨਾਲ ਕਿਤੇ ਨਾ ਕਿਤੇ ਧਰਮ ਦੇ ਨਾਂ ਤੇ ਲਾਓ ਜਾਂ ਕਿਸੇ ਵੀ ਚੀਜ਼ ਦੇ ਉੱਤੇ ਕੋਈ ਨਾ ਕੋਈ ਟਿੱਪਣੀ ਜਾਂ ਲਾ ਲਓ ਵੀ ਕੋਈ ਨਾ ਕੋਈ ਉਹਦੇ ਅੰਦਰ ਨਾ ਜਿਹਨੂੰ ਕਹਿ ਦਈਏ ਆਪਾਂ ਵੀ ਰੱਖਿਆ ਜਾਂਦਾ ਇੱਕ ਘੱਟ ਨਜ਼ਰ ਨਾਲ ਦੇਖਿਆ ਜਾਂਦਾ ਮੁਸਲਮਾਨਾਂ ਨੂੰ ਹਿੰ- ਹਿੰਦੁਸਤਾਨ ਦੇ ਵਿੱਚ।
ਜੀ। ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਆਜ਼ਮਦਾਰਾ ਮੇਰਾ ਨਾਮ ਹੈ ਜੀ।
ਕਿਵੇਂ ਦੇਖਦੇ ਹੋ ਤੁਸੀਂ ਲੋਕ ਸਭਾ ਚੋਣਾਂ ਨੂੰ ਜੀ?
ਇਹ ਲੋਕ ਸਭਾ ਚੋਣਾਂ ਜਿਹੜੀਆਂ ਆਈਆਂ ਨੇ ਇਸ ਵਾਰ, ਤੇ ਸਭ ਨੂੰ ਇਸ ਚੋਣਾਂ ਦਾ ਇੰਤਜ਼ਾਰ ਸੀਗਾ, ਕਿਉਂਕਿ ਸੈਕੂਲਰ ਬੰਦੇ ਜਿਹੜੇ ਹੈਗੇ ਆ, ਅਮਨ ਅਮਾਨ ਵਾਲੇ ਨੇ, ਪਿਆਰ ਮੁਹੱਬਤ ਭਾਈਚਾਰਾ ਬਣਾ ਰੱਖਣ ਵਾਲੇ ਨੇ।
ਜੀ ਜੀ।
ਇਹ ਕਦੋਂ ਦਾ ਇੰਤਜ਼ਾਰ ਕਰਦੇ ਨੇ ਕਿ ਸਾਨੂੰ ਮੌਕਾ ਮਿਲੇ ਤਾਂ ਅਸੀਂ ਜੋ ਸਾਡੇ ਹਿੰਦੁਸਤਾਨ ਦਾ ਭਾਈਚਾਰਾ ਸੀਗਾ, ਅਮਨ ਅਮਾਨ ਥਾ, ਅਸੀਂ ਉਹਨੂੰ ਬਣਾਉਣ ਦੇ ਲਈ, ਕਾਇਮ ਰੱਖਣ ਦੇ ਲਈ ਅਸੀਂ ਆਪਣੇ ਮਨਪਸੰਦ ਦੇ ਜਿਹੜੇ ਲੀਡਰ ਹੈਗੇ ਉਹਨਾਂ ਨੂੰ ਅਸੀਂ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ।
ਜੀ ਅੱਛਾ, ਹਰ ਵਾਰ ਵੋਟਾਂ ਦੇ ਵਿੱਚ ਹਰ ਵਰਗ ਦੀ ਗਿ- ਗੱਲ ਕੀਤੀ ਜਾਂਦੀ ਹੈ। ਸਾਡਾ ਮੰਨਣਾ ਹੈ ਕਿਤੇ ਨਾ ਕਿਤੇ ਮੁਸਲਮਾਨਾਂ ਦੀ ਗੱਲ ਰਹਿ ਜਾਂਦੀ ਹੈ। ਮੁਸਲਮਾਨਾਂ ਦੇ ਅਜਿਹੇ ਕਿਹੜੇ ਮੁੱਦੇ ਨੇ ਜਿਨ੍ਹਾਂ ਤੇ ਸਰਕਾਰਾਂ ਗੱਲ ਨਹੀਂ ਕਰਦੀਆਂ?
ਨਹੀਂ, ਦੇਖੋ, ਧਰਮ ਦੇ ਨਾਮ ਦੇ ਉੱਪਰ ਤਾਂ ਵੋਟਾਂ ਮੰਗਣੀਆਂ ਮੇਰਾ ਕਹਿਣਾ ਚੰਗੀ ਗੱਲ ਨਹੀਂ ਹੈਗੀ। ਦੇਖੋ, ਜੇ ਮੰਗਣੀ ਹੈ ਤਾਂ ਆਪਾਂ ਵਿਕਾਸ ਦੇ ਨਾਮ ਦੇ ਉੱਪਰ ਵੋਟਾਂ ਮੰਗ ਸਕਦੇ ਹਾਂ।
ਠੀਕ ਹੈ ਜੀ।
ਵਿਕਾਸ ਸਾਰਿਆਂ ਵਿੱਚ ਹੁੰਦਾ, ਉਹਦੇ ਹਰ ਧਰਮ ਦਾ ਬੰਦਾ ਉਹਦੇ 'ਚ ਆ ਜਾਂਦਾ। ਤੇ ਆਪਾਂ ਇਕੱਲੇ ਖਾਲੀ ਇੱਕ ਮੁਸਲਮਾਨ ਨੂੰ ਨਹੀਂ ਆਪਾਂ ਕਹਿ ਸਕਦੇ ਵੀ ਇਹ ਮੁਸਲਮਾਨ ਦੇ ਉੱਪਰ।
ਠੀਕ ਹੈ ਜੀ। ਕਿਉਂਕਿ ਮੁ- ਮੁਹੰਮਦਨ ਨੇ ਨਾ ਜਿਹੜੇ ਜ਼ਿਆਦਾਤਰ ਉਹ Malerkotla ਦੇ ਵਿੱਚ ਵਸਦੇ ਨੇ, ਤਾਂ Malerkotla ਦੇ ਲੋਕਾਂ ਦੀ ਕਿਹੜੀ ਅ, ਗੱਲ ਦੇ ਵਿੱਚ ਦਿਲਚਸਪੀ ਆ ਵੀ ਆਹ ਸਾਡੇ ਜਿਹੜੇ ਮੁੱਦੇ ਨੇ ਉਹ ਹੱਲ ਹੋਣੇ ਚਾਹੀਦੇ ਨੇ?
ਤੇ ਇਸ ਦਾ ਵਿਕਾਸ ਨੂੰ ਇਸ ਦਾ ਤਰਜੀਹ ਦਿੰਦੇ ਹਾਂ, ਜੋ ਵਿਕਾਸ ਲਈ ਗੱਲ ਕਰੇਗਾ।
ਜੀ।
ਆਮ ਆਦਮੀ ਪਾਰਟੀ ਵਿਕਾਸ ਦੀ ਗੱਲ ਕਰਦੀ ਆਈ ਹੈ ਤੇ ਆਮ ਆਦਮੀ ਪਾਰਟੀ ਜੋ ਗਰੰਟੀਆਂ ਦਿੱਤੀਆਂ ਨੇ ਉਹਨਾਂ ਪੂਰੀਆਂ ਕੀਤੀਆਂ ਨੇ।
ਜੀ।
ਅਸੀਂ ਉਹੀ ਗਰੰਟੀਆਂ ਲੈ ਕੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਪਾਰਟੀ ਦੇ ਕੈਂਡੀਡੇਟ ਹੈਗੇ ਮੀਤ ਹੇਅਰ ਜੀ, ਉਹੀ ਕਾਮਯਾਬ ਹੋ ਕੇ, ਜਿਵੇਂ ਭਗਵੰਤ ਮਾਨ ਜੀ ਪੰਜਾਬ ਦੇ ਵਿੱਚ ਸਾਡੇ ਜ਼ਿਲ੍ਹੇ ਦੀ ਆਵਾਜ਼ ਉਠਾਉਂਦੇ, ਪੰਜਾਬ ਦੀ ਆਵਾਜ਼ ਉਠਾਉਂਦੇ, ਇਸ ਤਰ੍ਹਾਂ ਮੀਤ ਹੇਅਰ ਜੀ ਸਾਡੇ ਪੰਜਾਬ ਦੀ ਔਰ ਜ਼ਿਲ੍ਹੇ ਦੀ ਆਵਾਜ਼ ਉਠਾਉਣਗੇ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਧੰਨਵਾਦ ਜੀ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਆ ਮੇਰਾ ਨਾਮ ਵਸੀਮ ਸ਼ੇਖ ਹੈ ਜੀ।
ਅੱਛਾ ਸ਼ੇਖ ਸਾਹਿਬ, ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੇ ਮੁਸਲਮਾਨ ਨੇ ਮਲੇਰਕੋਟਲੇ ਦੇ, ਉਹ ਕਿੱਦਾਂ ਦਾ ਉਮੀਦਵਾਰ ਚਾਹੁੰਦੇ ਨੇ?
ਜੀ ਜੀ। ਆ ਮੁਸਲਮਾਨਾਂ ਦਾ ਹਮੇਸ਼ਾ ਇਸ ਵੱਲ ਗੌਰ ਰਿਹਾ ਕਿ ਜਿਹੜਾ ਉਮੀਦਵਾਰ ਹੈ ਉਹ, ਜਿੱਦਾਂ ਤੁਹਾਨੂੰ ਪਤਾ ਹੈ ਕਿ ਸੈਂਟਰ ਦੇ ਵਿੱਚ ਜਿਹੜੀ ਸਿਆਸਤ ਚੱਲੀ ਹੈ ਪਿਛਲੇ ਪੰਜ ਸਾਲ ਦੀ ਹੈ, ਚੌਦਾਂ ਦੋ ਹਜ਼ਾਰ ਚੌਦਾਂ ਤੋਂ ਬੜੀ ਗੰਦੀ ਸਿਆਸਤ ਚੱਲੀ ਹੈ। ਉਹਦੇ ਵਿੱਚ ਹਮੇਸ਼ਾ ਦੇਖਣ ਵਿੱਚ ਕਿ ਮੁਸਲਮਾਨਾਂ ਨੂੰ, ਮਾਈਨੋਰਟੀਜ਼ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਹਮੇਸ਼ਾ। ਔਰ ਹਮੇਸ਼ਾ ਜਿਵੇਂ ਯੂਪੀ ਦੇ ਵਿੱਚ, ਹੋਰ ਰਾਜਸਥਾਨ ਦੇ ਵਿੱਚ, ਹਰਿਆਣਾ ਵਿੱਚ ਘਟਨਾਵਾਂ ਹੋਈਆਂ ਨੇ ਸਾਹਮਣੇ, ਇੱਦਾਂ ਦੀ ਕਦੇ ਪੰਜਾਬ ਦੇ ਵਿੱਚ ਘਟਨਾ ਦੇਖਣ ਨੂੰ ਨਹੀਂ ਮਿਲੀ।
ਜੀ।
ਤਾਂ ਬੜੀ ਕੱਟੜਵਾਦ ਵਾਲੀ ਸਰਕਾਰ ਸੀਗੀ। ਮੁਸਲਮਾਨ ਹਮੇਸ਼ਾ ਇਹ ਚਾਹੁੰਦੇ ਨੇ ਕਿ ਹਿੰਦੁਸਤਾਨ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ ਹਮੇਸ਼ਾ। ਔਰ ਜੇ ਉਹ ਐਕਚੁਅਲੀ ਵਿੱਚ ਮੁਸਲਮਾਨਾਂ ਨੂੰ ਚਾਹੀਦਾ ਐਜੂਕੇਸ਼ਨ ਦੀ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰਤ ਹੈ, ਰੋਜ਼ਗਾਰ ਦੀ ਜ਼ਰੂਰਤ ਹੈ।
ਠੀਕ ਹੈ।
ਇਸੇ ਕੰਮ ਤੋਂ ਪਿੱਛੇ ਰਹੇ ਨੇ ਕਿਉਂਕਿ ਐਮ ਪੀ ਜਿਹੜੇ ਸਾਡੇ ਪਿਛਲੇ ਹੁਣ ਰਹੇ ਨੇ ਦਾ ਜਿਮਨੀ ਚੋਣ ਜਿੱਥੇ ਸਿਮਰਨਜੀਤ ਸਿੰਘ ਮਾਨ ਸਾਹਿਬ, ਉਹ ਇਸ ਕੰਮ ਦੇ ਵਿੱਚ ਬਿਲਕੁਲ ਨਾਕਾਮਯਾਬ ਰਹੇ ਨੇ।
ਠੀਕ ਹੈ।
ਤਾਂ ਮੁਸਲਮਾਨਾਂ ਦੀ ਇਹੀ ਅਸੀਂ ਜਿਹੜੀ ਵੋਟ ਇਸ ਟਾਈਮ ਪਾਵਾਂਗੇ ਮਲੇਰਕੋਟਲੇ ਵਿੱਚ ਉਮੀਦਵਾਰ ਚੁਣਾਂਗੇ। ਬੀਜੇਪੀ ਨੂੰ ਤਾਂ ਮੁਸਲਮਾਨ ਬਿਲਕੁਲ ਰਿਜੈਕਟ ਕਰਨਗੇ ਨਹੀਂ, ਕੋਈ ਵੀ ਮੁਸਲਮਾਨ ਬੀਜੇਪੀ ਕੈਂਡੀਡੇਟ ਨੂੰ ਵੋਟ ਨਹੀਂ ਪਾਏਗਾ।
ਠੀਕ ਹੈ।
ਤਾਂ
ਤੁਹਾਡੇ ਤੁਹਾਡੇ ਤੁਸੀਂ ਮੁੱਦਿਆਂ ਦੀ ਗੱਲ ਕੀਤੀ ਹੈ, ਤੁਹਾਡੇ ਹਿਸਾਬ ਦੇ ਨਾਲ ਮੁਸਲਮਾਨਾਂ ਦੇ ਕੀ ਮੁੱਦੇ ਨੇ?
ਹਾਂਜੀ
ਮਲੇਰਕੋਟਲੇ ਦੇ ਮੁਸਲਮਾਨ ਦੇ ਕੀ ਮੁੱਦੇ ਨੇ?
ਜੀ, ਸਾਡੇ ਮੇਨ ਮੁੱਦੇ ਇਹੀ ਨੇ ਕਿ ਜਦੋਂ ਸੈਂਟਰ ਵਿੱਚ ਸਾਡੀ ਸਰਕਾਰ ਦੇ ਵਿੱਚ ਆਵਾਜ਼ ਸਾਡੀ ਬੁਲੰਦ ਕੀਤੀ ਜਾਵੇ, ਜਿਵੇਂ ਮੁਸਲਮਾਨਾਂ ਤੇ ਅੱਤਿਆਚਾਰ ਹੋਏ ਨੇ ਤਾਂ ਕੋਈ ਵੀ ਇੱਦਾਂ ਦਾ ਐਮਪੀ ਨਹੀਂ ਹੈਗਾ ਅੱਜ ਤੱਕ ਜਿਹੜਾ ਮੁਸਲਮਾਨਾਂ ਦੇ ਫੇਵਰ 'ਚ ਬੋਲਿਆ ਹੋਵੇ, ਜਿਹਨੇ ਅਫਸੋਸ ਜ਼ਾਹਿਰ ਕੀਤਾ ਹੋਵੇ, ਤਾਂ ਖਾਮੋਸ਼ੀ ਧਾਰਨ ਕੀਤੀ ਜਾਂਦੀ ਹੈ ਹਮੇਸ਼ਾ। ਤਾਂ ਅਸੀਂ ਇਹੀ ਚਾਹੁੰਦੇ ਹਾਂ ਕਿ ਇੱਦਾਂ ਦੀ ਅਗਰ ਕੋਈ ਪ੍ਰੋਬਲਮ ਆਉਂਦੀ ਹੈ, ਪਹਿਲੀ ਗੱਲ ਤਾਂ ਆਵੇ ਨਾ, ਅਗਰ ਆਉਂਦੀ ਹੈ ਤਾਂ ਮੁਸਲਮਾਨਾਂ ਦੇ ਮੁੱਦਿਆਂ ਦੇ ਵਿੱਚ ਵੱਧ ਚੜ੍ਹ ਕੇ ਬੋਲੋ। ਔਰ ਸਭ ਤੋਂ ਬੜੀ ਜਿਹੜੀ ਪ੍ਰੋਬਲਮ ਮਲੇਰਕੋਟਲੇ ਵਿੱਚ, ਮੈਂ ਮਲੇਰਕੋਟਲੇ ਦੀ ਗੱਲ ਕਰੂੰਗਾ, ਮੈਡੀਕਲ ਕਾਲਜ ਦੀ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਹੈਗੀ ਹੈ, ਕਿਉਂਕਿ ਸਾਡੇ ਬੱਚੇ ਇਸ ਟਾਈਮ ਕਾਫੀ ਜ਼ਿਆਦਾ ਪੜ੍ਹਨ ਦੀ ਕੋਸ਼ਿਸ਼ ਕਰ ਰਹੇ ਨੇ।
ਜੀ
ਔਰ ਅਲਹਮਦੁਲਿਲਾ ਮਲੇਰਕੋਟਲੇ ਵਿੱਚ ਸਾਡੀਆਂ ਬੱਚੀਆਂ, ਠੀਕ ਹੈ, ਇੱਕ ਬਹੁਤ ਗਰੀਬ ਘਰ ਦੀ ਜੱਜ ਜਿਹੜੀ ਸਰਕਾਰੀ ਸਕੂਲ ਦੇ ਵਿੱਚੋਂ ਨਿਕਲੀ ਹੈ, ਤਾਂ ਇਸ ਚੀਜ਼ ਦੀ ਬੜੀ ਖੁਸ਼ੀ ਹੈ।
ਜੀ
ਤਾਂ ਸਾਡੀ ਮਿਹਨਤ ਇਹੀ ਹੈ ਕਿ ਸਾਡੇ ਬੱਚੇ ਨੂੰ ਐਜੂਕੇਸ਼ਨ ਚਾਹੀਦੀ ਹੈ, ਮੈਡੀਕਲ ਕਾਲਜ ਚਾਹੀਦਾ, ਜਿਹੜਾ ਕਿ ਨੀਂਹ ਪੱਥਰ ਰੱਖ ਦਿੱਤਾ ਗਿਆ ਸੀਗਾ ਪਿਛਲੀ ਕਾਂਗਰਸ ਸਰਕਾਰ ਦੇ ਟਾਈਮ, ਪਰ ਉਸਦਾ ਉਸਦਾ ਹੁਣ ਤੱਕ ਪਤਾ ਨਹੀਂ ਹੈਗਾ ਕਿ ਕਾਲਜ ਬਣੇਗਾ ਨਹੀਂ ਬਣੇਗਾ। ਸਭ ਤੋਂ ਪਹਿਲੀ ਡਿਮਾਂਡ ਸਾਡੀ ਮੈਡੀਕਲ ਕਾਲਜ ਦੀ ਹੈ। ਦੁਬਾਰਾ ਵੀ ਸਾਡੀ ਹੈਗੀ ਆ ਜਿਹੜੀ ਸੈਕਿੰਡ ਹੈ, ਉਹ ਹੈਗੀ ਹੈਲਥ ਫੈਸਿਲਿਟੀਜ਼। ਜਿਵੇਂ ਮਲੇਰਕੋਟਲੇ ਦਾ ਹਸਪੀਟਲ ਹੈ, ਸੌ ਬੈੱਡ ਵਾਲਾ ਹਸਪੀਟਲ ਹੈ, ਇੱਥੇ ਕੋਈ ਡਾਕਟਰ ਜ਼ਿਆਦਾ ਅੱਛੇ ਡਾਕਟਰਸ ਨਹੀਂ ਹੈਗੇ। ਤਾਂ ਸਾਡੀ ਉਹੀ ਡਿਮਾਂਡ ਰਹੇਗੀ ਕਿ ਜੋ ਐਮਪੀ ਆਉਂਦਾ, ਠੀਕ ਹੈ, ਇੱਦਾਂ ਦੇ ਸਾਡੇ ਹਸਪੀਟਲ ਦੀ ਫੈਸਿਲਿਟੀਜ਼ ਹੋਣ ਜਿਹਦੇ ਨਾਲ ਅਗਰ ਕੋਈ ਪੇਸ਼ੈਂਟ ਬਿਮਾਰ ਹੁੰਦਾ ਤਾਂ ਸਾਡੇ ਹਸਪੀਟਲ ਵਿੱਚ ਰੈਫਰ ਕਰ ਦਿੱਤਾ ਜਾਂਦਾ।
ਠੀਕ ਹੈ ਜੀ।
ਅਸੀਂ ਚਾਹੁੰਦੇ ਹਾਂ ਕਿ ਨਾਲ ਦੀ ਨਾਲ ਟ੍ਰੀਟਮੈਂਟ ਸ਼ੁਰੂ ਹੋ ਜਾਵੇ, ਇਸ ਕਰਕੇ ਕਈ ਲੋਕਾਂ ਦੀਆਂ ਜਾਨਾਂ ਵੀ ਬਚਾਈਆਂ ਜਾ ਸਕਦੀਆਂ ਨੇ। ਐਜੂਕੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ
ਜਿਵੇਂ ਸਮਾਰਟ ਸਕੂਲ, ਸਰਕਾਰੀ ਸਕੂਲ ਹੈਗੇ ਨੇ ਮਲੇਰਕੋਟਲੇ ਵਿੱਚ ਨਹੀਂ, ਮਲੇਰਕੋਟਲੇ ਤੋਂ ਬਾਹਰ ਹੈਗੇ ਨੇ। ਤਾਂ ਮੈਂ ਉਹੀ ਡਿਮਾਂਡ ਕਰੂੰਗਾ ਕਿ ਪੰਜਾਬ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਸਾਡੀ ਪ੍ਰਾਇੋਰਟੀ ਤਾਂ ਇਹੀ ਰਹੇਗੀ ਕਿ ਅਸੀਂ ਮੀਤ ਹੇਅਰ ਸਾਹਿਬ ਨੂੰ ਅਸੀਂ ਮਲੇਰਕੋਟਲਾ ਜਿਤਾ ਕੇ ਭੇਜੀਏ ਔਰ ਸਾਡੇ ਸ਼ਹਿਰ ਦੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਕਰ ਸਕਣ ਔਰ ਸਰਕਾਰ ਦੇ ਵਿੱਚ ਜਾ ਕੇ ਸਾਡੀ ਜਿਹੜੀ ਆਵਾਜ਼ ਬੁਲੰਦ ਕਰ ਸਕਣ ਕਿ ਮੁਸਲਮਾਨਾਂ ਨੂੰ ਦੋਹਰੇ ਦਰ ਦਰਜੇ ਦਾ ਨਾਗਰਿਕ ਨਾਗਰਿਕ ਨਾ ਸਮਝਿਆ ਜਾਵੇ, ਮੁਸਲਮਾਨਾਂ ਨੂੰ ਬਰਾਬਰ ਦਾ ਸਨਮਾਨ ਦਿੱਤਾ ਜਾਵੇ।
ਠੀਕ ਹੈ ਜੀ, ਧੰਨਵਾਦ ਜੀ ਬਹੁਤ।
ਇਹ ਸਾਡੀ ਡਿਮਾਂਡ ਸੀ।
ਲੋਕ ਸਭਾ ਚੋਣਾਂ ਸਿਰ ਤੇ ਨੇ, ਕਿਵੇਂ ਦੇਖਦੇ ਇਹਨਾਂ ਨੂੰ?
ਇਹ ਤਾਂ ਜੀ ਚੋਣਾਂ ਨੂੰ ਅਸੀਂ ਤਾਂ ਦੇਖਦੇ ਹਾਂ ਵੀ ਸਾਰੇ ਕੌਮਾਂ ਦੀਆਂ ਇੱਕੋ ਜਿਹੀਆਂ, ਜਿਸ ਤਰ੍ਹਾਂ ਦਾ ਹੈਗਾ ਚੱਲ ਰਿਹਾ ਸਿਸਟਮ, ਉਹਦੇ ਮੁਤਾਬਕ ਮੁਸਲਮਾਨਾਂ ਦੀ ਆਪਣੀਆਂ ਮੰਗਾਂ ਨੇ, ਦਲਿਤਾਂ ਦੀ ਆਪਣੀਆਂ ਮੰਗਾਂ ਨੇ ਔਰ ਜੇ ਕਿਸਾਨਾਂ ਦੀ ਆਪਣੀਆਂ ਮੰਗਾਂ ਨੇ।
ਠੀਕ ਹੈ। ਮੁਹੰਮਦਨਾਂ ਦੀਆਂ ਕੀ ਮੁ- ਮੁਸ਼ਕਲਾਂ ਨੇ ਜੀ?
ਇਹਨਾਂ ਦੀਆਂ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਔਰ ਜਿਹੜੀ ਇਹ ਜਾਤ ਮੁਹੰਮਦਨ ਕਰਕੇ ਬਾਰ-ਬਾਰ ਲਲਕਾਰਿਆ ਜਾਂਦਾ ਸਟੇਜਾਂ ਦੇ ਉੱਤੋਂ ਵੀ ਮੁਹੰਮਦਨ ਨੂੰ ਐਂ ਕਰ ਲਿਆ ਜਾਊਗਾ, ਇਹਨਾਂ ਨਾਲ ਐਂ ਕਰਿਆ ਜਾਊਗਾ, ਇਹ ਵ- ਵਧੀਆ ਗੱਲਾਂ ਨਹੀਂ ਹੈਗੀਆਂ।
ਠੀਕ ਹੈ।
ਬਾਕੀ ਜੋ ਮੁਸਲਮਾਨਾਂ ਦੇ ਮੁੱਦੇ ਨੇ, ਇਹਨਾਂ ਨੂੰ ਕੁਛ ਰਿਜ਼ਰਵੇਸ਼ਨ ਵੀ ਚਾਹੀਦੀ ਹੈ ਔਰ ਇਹਨਾਂ ਦੇ ਹੱਕ ਇਹਨਾਂ ਨੂੰ ਮਿਲਣੇ ਚਾਹੀਦੇ ਨੇ।
ਠੀਕ ਹੈ। ਠੀਕ ਹੈ ਜੀ।
ਸਾਡਾ ਤਾਂ ਬਸ ਇਹੀ ਹੈ ਵੀ ਹਿੰਦੁਸਤਾਨ ਦੇ ਵਿੱਚ ਇੱਕ ਮੁੱਠ ਹੋ ਕੇ ਗੁਲਦਸਤੇ ਦੀ ਤਰ੍ਹਾਂ ਰਿਹਾ ਜਾਵੇ ਔਰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਰਿਜ਼ਰਵੇਸ਼ਨ ਦੀਆਂ ਮੰਗਾਂ ਨੇ ਔਰ ਸਾਨੂੰ ਐਨ ਸ਼ਾਨ ਨਾਲ ਜੀ ਜੀਣ ਦਿੱਤਾ ਜਾਵੇ, ਉਹਦੇ ਮੁਤਾਬਕ ਸਾਡੇ ਮਤਲਬ ਇਹੀ ਸਾਡੀਆਂ ਮੰਗਾਂ ਨੇ।
ਠੀਕ ਹੈ ਜੀ ਜੀ। ਉਮੀਦਵਾਰ ਕਿੱਦਾਂ ਦਾ ਚਾਹੁੰਦੇ ਤੁਸੀਂ?
ਉਮੀਦਵਾਰ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸੰਗਰੂਰ ਦਾ ਲੋਕਲ ਜੀ ਉਮੀਦਵਾਰ ਹੋਵੇ ਔਰ ਜਿਹੜਾ ਦੇਖਭਾਲ ਕਰਦਾ ਹੋਵੇ ਪੂਰੇ ਹਲਕੇ ਦੀ ਔਰ ਜ਼ਿਲ੍ਹੇ ਦੀ ਪੂਰਾ ਨਿਗਰਾਨੀ ਰੱਖੇ। ਇੱਥੇ ਪਹਿਲਾਂ ਵੀ ਆਏ ਨੇ ਬਾਹਰ ਦੇ ਉਮੀਦਵਾਰ, ਕੋਈ ਉਹਨਾਂ ਨੇ ਇਹਨਾਂ ਰਿਸਪੌਂਸ ਤਾਂ ਦਿੱਤੇ ਨਹੀਂ ਜ਼ਿਲ੍ਹੇ ਨੂੰ, ਆਪ ਤਾਂ ਜਿੱਤ ਕੇ ਮੁੜ ਕੇ ਆਉਂਦੇ ਨਹੀਂ ਹੈਗੇ।
ਠੀਕ ਜੀ, ਠੀਕ ਹੈ।
ਉਹਨਾਂ ਦੇ ਬਾਰੇ ਅਸੀਂ ਕੁਝ ਨਹੀਂ ਕਹਿੰਦੇ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਲੋਕਲ ਹੋਵੇ, ਕੋਈ ਵੀ ਪਾਰਟੀ ਦਾ ਹੋਵੇ, ਲੋਕਲ ਜਿਵੇਂ ਹੋਣਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮੁਹੰਮਦ ਗੁਲਜ਼ਾਰ ਹੈ ਜੀ।
ਗੁਲਜ਼ਾਰ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਿਆਸਤ ਨੂੰ ਜੀ?
ਨਹੀਂ, ਸਿਆਸਤ ਨੂੰ ਤਾਂ ਠੀਕ ਹੈ ਜੀ, ਵੀ ਗੱਲ ਗੱਲ ਤਾਂ ਇਹ ਹੈ ਵੀ ਹਿੰਦੁਸਤਾਨ ਹੈ ਜਿਹੜਾ ਸਾਡਾ, ਇਹ ਇੱਕ ਗੁਲਦਸਤੇ ਦੀ ਤਰ੍ਹਾਂ ਦਾ ਹੈ ਜੀ।
ਜੀ
ਹਜ਼ਾਰਾਂ ਸਾਲਾਂ ਦੇ ਵਿੱਚੋਂ ਸਾਰੀਆਂ ਕੌਮਾਂ ਇੱਥੇ ਰਲ ਮਿਲ ਕੇ ਰਹਿ ਰਹੀਆਂ ਤੀਆਂ ਔਰ ਰਲ ਮਿਲ ਕੇ ਆਪਣਾ ਜੀਵਨ ਗੁਜ਼ਾਰ ਰਹੀਆਂ ਤੀਆਂ, ਲੇਕਿਨ ਆਹ ਹੁਣ ਕੁਛ ਸਾਲਾਂ ਤੋਂ ਕੁਛ ਐਸੀਆਂ ਤਾਕਤਾਂ ਉੱਭਰ ਕੇ ਐਸੀਆਂ ਆ ਗਈਆਂ ਵੀ ਆਮ ਲੋਕਾਂ ਦੇ ਦਿਲਾਂ ਦੇ ਵਿੱਚ ਇੰਨੀ ਨਫ਼ਰਤ ਭਰ ਦਿੱਤੀ ਗਈ ਵੀ ਇੱਕ ਦੂਆ ਇੱਕ ਦੂਏ ਨੂੰ ਦੇਖਣਾ ਗਵਾਰਾ ਨਹੀਂ ਕਰਦਾ।
ਜੀ ਜੀ ਜੀ
ਇਹ ਕਿਉਂ ਹੋਇਆ? ਸਿਰਫ ਇਹ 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 ਕੁਛ ਲੋਕ ਐਸੇ ਆ ਗਏ ਜਿਨ੍ਹਾਂ ਨੇ ਨਫ਼ਰਤ ਭਰਤੀ ਲੋਕਾਂ ਦੇ ਦਿਲਾਂ ਦੇ ਵਿੱਚ।
ਠੀਕ ਹੈ ਜੀ,
ਇਹ ਚੀਜ਼ ਨਹੀਂ ਹੋਣੀ ਚਾਹੀਦੀ, ਇਹ ਚੀਜ਼ ਖਤਮ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਪਹਿਲਾਂ ਲੋਕ ਮਿਲ ਮਿਲਦੇ ਵਰਤਦੇ ਤੇ ਦੀਵਾਲੀ ਤੇ ਮੁਸਲਮਾਨ ਜਾਂਦੇ ਤੇ ਜੀ ਆਪਣੇ ਭਰਾਵਾਂ ਨੂੰ ਦਿੰਦੇ ਸੀਗੇ ਮੁਬਾਰਕਬਾਦਾਂ, ਔਰ ਈਦ ਤੇ ਬਕਰਾ ਈਦ ਦੇ ਉੱਪਰ ਹੈ ਜੀ ਹਿੰਦੂ ਭਰਾ ਆਪਣੇ ਮੁਸਲਮਾਨ ਭਰਾਵਾਂ ਨੂੰ ਦਿੰਦੇ ਤੇ ਮੁਬਾਰਕਬਾਦਾਂ।
ਠੀਕ ਹੈ।
ਤੋ ਉਹ ਜਿਹੜਾ ਇੱਕ ਸੀਗਾ ਸਮਾਜ, ਉਹ ਜਾਂ ਇੱਕ ਮੁਆਸ਼ਰਾ, ਯਾਨੀ ਆਪਸ ਵਿੱਚ ਮਿਲਣ ਵਰਤਨ ਦਾ, ਉਹ ਹੁਣ ਦਿਨ ਪਰ ਦਿਨ ਦਿਨ ਪਰ ਦਿਨ ਦਿਨ ਪਰ ਦਿਨ ਖਤਮ ਹੁੰਦਾ ਜਾ ਰਿਹਾ ਹੈ।
ਤੁਹਾ- ਤੁਹਾਡੇ ਤੁਹਾਡੇ ਹਿਸਾਬ ਦੇ ਨਾਲ ਲੋਕ ਸਭਾ ਦੇ ਵਿੱਚ ਮੁਹੰਮਦਨ ਕਿੱਦਾਂ ਦਾ ਉਮੀਦਵਾਰ ਚਾਹੁੰਦੇ ਨੇ ਤੇ ਮੁਹੰਮਦਨਾਂ ਦੇ ਕੀ ਮੁੱਦੇ ਨੇ?
ਕੋਈ ਮੁਹੰਮਦਨ ਨਹੀਂ, ਚਾਹੇ ਮੁਹੰਮਦਨ ਹੋਵੇ, ਗੈਰ ਮੁਹੰਮਦਨ ਹੋਵੇ, ਲੇਕਿਨ ਸੈਕੂਲਰ ਬੰਦਾ ਹੋਵੇ ਜਿਹੜਾ ਸਾਰਿਆਂ ਨੂੰ।
ਜੀ ਨਹੀਂ, ਮੁਸਲਮਾਨਾਂ ਦੇ ਕੀ ਮੁੱਦੇ ਨੇ?
ਮੁਸਲਮਾਨਾਂ ਦੇ ਮੁੱਦੇ ਤਾਂ ਇਹੀ ਨੇ ਵੀ ਸਾਨੂੰ ਹਰਾਸਮੈਂਟ ਨਾ ਕੀਤਾ ਜਾਵੇ।
ਠੀਕ ਹੈ ਜੀ,
ਹਾਂਜੀ, ਦੀਏ ਤੀਏ ਦਿਨ ਜਿਹੜਾ ਐਨ ਆਰ ਸੀ ਹੈ, ਦੋ ਇਹੋ ਜਿਹੇ ਕਾਨੂੰਨ ਲੈ ਕੇ ਲੋਕਾਂ ਨੂੰ ਬਲੈਕਮੇਲ ਕੀਤਾ ਜਾਂਦਾ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਹੈ ਜੀ।
ਠੀਕ ਹੈ,
ਇਹਨਾਂ ਨੂੰ ਦੱਬਿਆ ਨਹੀਂ ਜਾਣਾ ਚਾਹੀਦਾ। ਹੁਣ ਰੇਲਾਂ ਦੇ ਵਿੱਚ ਜਾਣ ਤੋਂ ਵੀ ਲੋਕ ਸਫ਼ਰ ਸਫ਼ਰ ਕਰਨ ਤੋਂ ਰੇਲ ਦੇ ਵਿੱਚ ਡਰਨ ਲੱਗੇ, ਖਾਸ ਕਰ ਜਿਹੜੀ ਸ਼ਕਲ 'ਚ ਮੈਂ ਖੜਾ, ਇਹੋ ਜਿਹੀ ਸ਼ਕਲ ਸ਼ਕਲ ਇਹੀ ਜਿਹੀ ਸ਼ਕਲ ਨੂੰ ਤਾਂ ਹਿੰਦੁਸਤਾਨ ਦੇ ਵਿੱਚ ਹੁਣ ਤੁਰਨਾ, ਬੈਠਣਾ, ਉੱਠਣਾ ਔਖਾ ਹੋ ਗਿਆ ਜੀ, ਸਫ਼ਰ ਕਰਨਾ ਔਖਾ ਹੋ ਗਿਆ। ਇਹ ਚੀਜ਼ ਖਤਮ ਹੋਣੀ ਚਾਹੀਦੀ ਹੈ, ਇਹ ਨਹੀਂ ਚਾਹੀਦੀ।
ਠੀਕ ਹੈ ਜੀ,
ਡਰ ਦਬਾਅ ਹੈ ਜਿਹੜਾ ਇਹ ਇਹ ਨਹੀਂ ਹੋਣਾ ਚਾਹੀਦਾ।
ਠੀਕ ਹੈ।
ਇਹੋ ਜਿਹਾ ਇੱਥੇ ਆਉਣਾ ਚਾਹੀਦਾ ਜਿਹੜਾ ਬੰਦਾ ਵੀ ਜਿਹੜਾ ਇਸ ਚੀਜ਼ ਨੂੰ ਖਤਮ ਕਰ ਸਕੇ।
Malerkotla ਦੇ ਵਿੱਚ ਮੌਜੂਦ ਆ, ਪੂਰੇ ਪੰਜਾਬ ਦੇ ਵਿੱਚ ਕਹਿ ਲਈਏ ਸਬਜ਼ੀ ਸਪਲਾਈ ਕਰਨ ਦਾ ਕਾਰੋਬਾਰ ਕਰਦਾ ਹੈ Malerkotla, ਤੇ ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਲੋਕ। ਅਸੀਂ ਜਾਣਾਂਗੇ ਕਿ ਕੀ ਕਹਿੰਦੀ ਹੈ ਸਿਆਸੀ ਫਿਜ਼ਾ ਤੇ ਅਹ, ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਿੱਦਾਂ ਦੇ ਮੁੱਦੇ ਰਹਿਣਗੇ ਮੁਸਲਮਾਨ ਵੀਰਾਂ ਦੇ, ਤੇ ਜਾਣਾਂਗੇ ਵੀਰ ਤੋਂ। ਵੀਰ ਜੀ, ਕੀ ਨਾਮ ਆ ਤੁਹਾਡਾ ਜੀ?
ਮੁਹੰਮਦ ਸ਼ਕੀਲ।
ਅਹ, ਕਿਸ ਤਰ੍ਹਾਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਜੀ?
ਲੋਕ ਸਭਾ ਚੋਣਾਂ ਜੀ ਹਜੇ ਤਿਆਰ ਵੀ ਚੱਲਿਆ ਨਹੀਂ ਹੈਗਾ।
ਠੀਕ ਹੈ,
ਅਮ ਆਮ ਤੇ ਇਹਦਾ ਕਾਂਗਰਸ ਦੀ ਹੈ ਬਸ ਪੋਜੀਸ਼ਨ ਆ ਉਹਨਾਂ ਦੀ।
ਠੀਕ ਹੈ। ਤੁਹਾਡੇ ਹਿਸਾਬ ਦੇ ਨਾਲ ਕਿੱਦਾਂ ਦੇ ਉਮੀਦਵਾਰ ਅੱਗੇ ਆਉਣੇ ਚਾਹੀਦੇ ਨੇ?
ਵਧੀਆ, ਜਿਵੇਂ ਸੋਚ ਵਾਲੇ ਹੋਣੇ ਚਾਹੀਦੇ ਨੇ, ਜਿਹੜੇ ਵਧੀਆ ਕੰਮ ਕਾਰੋਬਾਰ ਕਰਨ, ਹਾਂ, ਰੁਜ਼ਗਾਰ ਦੇਣ ਗਰੀਬਾਂ ਨੂੰ।
ਠੀਕ ਹੈ, ਠੀਕ ਹੈ।
ਹਾਂ, ਜਿਹੇ ਹੋਣੇ ਚਾਹੀਦੇ ਨੇ ਵਧੀਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੁਹੰਮਦ ਬਸ਼ੀਰ ਜੀ।
ਅਹ ਲੋਕ ਸਭਾ ਚੋਣਾਂ ਆ ਗਈਆਂ, ਕਿੱਦਾਂ ਦੇ ਉਮੀਦਵਾਰ ਪਸੰਦ ਕਰਦੇ ਹੋ ਤੁਸੀਂ?
ਜਿਹੜਾ ਜੀ ਕੰਮ ਕਰੇ, ਹਾਂ, ਉਹ ਚਾਹੀਦਾ ਆਪਾਂ ਨੂੰ।
ਠੀਕ ਹੈ, ਠੀਕ ਹੈ,
ਵੋਟਾਂ ਸੋਚ ਸਮਝ ਕੇ ਪਾਉਣੀਆਂ ਚਾਹੀਦੀਆਂ ਨੇ ਬੰਦੇ ਨੂੰ ਜਿਹੜੇ ਆਪਣੇ ਕੰਮ ਆਉਣ, ਕਿਸੇ ਪਾਰਟੀ ਦਾ ਕੋਈ ਮਤਲਬ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਕਿਵੇਂ ਦੇਖਦੇ ਹੋ ਜਿਹੜੇ ਬੀਤੇ ਸਮੇਂ ਦੇ ਵਿੱਚ ਉਮੀਦਵਾਰ ਗਏ ਨੇ ਜਾਂ ਫਿਰ?
ਕਿਸੇ ਨੇ ਕੁਛ ਨਹੀਂ ਕੀਤਾ।
ਠੀਕ ਹੈ,
ਹਾਂ, ਬਿਲਕੁਲ ਵੀ।
ਠੀਕ ਹੈ,
ਵੋਟਾਂ ਪਾਉਂਦੇ ਮੁੜ ਕੇ ਦਿਖਦੇ ਵੀ ਹੈ ਨਹੀਂ।
ਠੀਕ ਹੈ।
ਹਾਂਜੀ,
ਤੇ ਮੁਸਲਮਾਨਾਂ ਦੇ ਕੀ ਮੁੱਦੇ ਰਹਿੰਦੇ ਨੇ? ਜਿਵੇਂ ਕਿਸਾਨਾਂ ਦੇ ਆਪਣੇ ਮੁੱਦੇ ਨੇ, ਦਲਿਤਾਂ ਦੇ ਆਪਣੇ ਮੁੱਦੇ ਨੇ, ਮੁਹੰਮਦਨ ਵੀਰਾਂ ਦੇ ਕੀ ਮੁੱਦੇ ਨੇ ਤੁਹਾਡੇ ਹਿਸਾਬ ਨਾਲ?
ਬਸ ਮੁਸਲਮਾਨਾਂ ਦੇ ਮੁੱਦੇ ਕੀ ਨੇ ਜੀ? ਮੁਸਲਮਾਨਾਂ ਦੇ ਇਹੀ ਮੁੱਦੇ ਨੇ ਵੀ ਪਿਆਰ ਇਖਲਾਕ ਦੇ ਨਾਲ ਰਹਿਣਾ ਚਾਹੀਦਾ ਬੰਦੇ ਨੂੰ।
ਠੀਕ ਹੈ।
ਹਾਂ, ਮੁੱਦੇ ਇਹੀ ਨੇ ਕਿਸਾਨਾਂ ਦੇ ਨਾਲ ਵੀ ਅਸੀਂ।
ਨਹੀਂ, ਸਰਕਾਰਾਂ ਤੋਂ ਕੀ ਮੰਗ ਕਰਦਾ ਮੁਸਲਮਾਨ?
ਮੁਸਲਮਾਨ ਵੀ ਲੜਾਈ ਝਗੜਾ ਨਾ ਹੋਵੇ, ਹਿੰਦੂ ਮੁਸਲਮਾਨ ਦਾ ਫਸਾਦ ਨਾ ਪਵੇ।
ਠੀਕ ਹੈ ਜੀ।
ਹਾਂਜੀ, ਹਰ ਇੱਕ ਬੰਦਾ ਪਿਆਰ ਦੇ ਨਾਲ ਰਹੇ।
ਲੋਕ ਸਭਾ ਚੋਣਾਂ ਵਧੀਆ ਦੇਖ ਰਹੇ ਹਾਂ ਜੀ, ਬਸ ਕਿਹੜੀ ਪਾਰਟੀ ਵਧੀਆ ਵੋਟ ਪਾ ਦਾਂਗੇ ਜੀ ਉਹਨੂੰ ਅਸੀਂ ਜੀ।
ਠੀਕ ਹੈ। ਕੀ ਮੁੱਦੇ ਰਹਿਣ ਵਾਲੇ ਨੇ ਇਸ ਵਾਰ?
ਉਹਦੇ ਜੀ ਬਸ ਕੰਮ ਹੋਣ, ਸਰਕਾਰ ਨੂੰ ਚਾਹੀਦਾ ਕੰਮ ਕਰਨੇ ਚਾਹੀਦੇ ਸਾਰੇ ਜੀ।
ਕਿੱਦਾਂ ਦੇ ਕੰਮ ਹੋਣੇ ਚਾਹੀਦੇ ਨੇ?
ਕੰਮ ਸਰ ਨੌਕਰੀਆਂ ਨੌਕਰੀਆਂ ਚਾਹੀਦੀਆਂ ਨੇ ਜੀ।
ਠੀਕ ਹੈ।
ਸਫਾਈ ਮੈਨ ਕਿਹੜਾ ਮੈਨ ਕੰਮ, ਲੜਾਈਆਂ ਲੜੂਈਆਂ ਬੰਦ ਹੋਣੀਆਂ ਚਾਹੀਦੀਆਂ ਕਿਹੜੀਆਂ ਗਲਤ ਪਰਚੇ ਪੈਂਦੇ ਨੇ, ਠੀਕ ਹੈ ਜੀ, ਉਹਦਾ ਉੱਤੇ ਚੱਕਣਾ ਚਾਹੀਦਾ।
ਠੀਕ ਹੈ।
ਸਿੱਧੂ ਮੂਸੇਵਾਲਾ ਵਿਚਾਰਾ ਮਾਰਿਆ ਗਿਆ, ਉਹਦੇ ਬਾਰੇ ਕੋਈ ਨਹੀਂ ਸੁਣਵਾਈ ਹੋਈ ਉਹਦੀ ਵੀ।
ਠੀਕ ਹੈ।
ਆਮ ਬੰਦੇ ਦਾ ਕੀ ਬਣੂਗਾ?
ਠੀਕ ਹੈ। ਕਿਤੇ ਨਾ ਕਿਤੇ ਅ, ਨੇਤਾਵਾਂ ਦੀ ਇਸ ਗੱਲ 'ਚ ਗਲਤੀ ਦੇਖਦੇ ਹੋ ਵੀ ਅ, ਵਾਅਦੇ ਕਰਕੇ ਜਾਂਦੇ ਨੇ, ਵਾਅਦੇ ਪੂਰੇ ਨਹੀਂ ਹੁੰਦੇ?
ਸਰ ਵੋਟਾਂ ਟਾਈਮ ਆ ਜਾਂਦੇ ਨੇ ਜੀ, ਉਸ ਤੋਂ ਬਾਅਦ ਕੋਈ ਨਹੀਂ ਆਉਂਦਾ ਜੀ।
ਠੀਕ ਹੈ। ਓਕੇ, ਕੋਈ ਹੋਰ ਗੱਲਬਾਤ ਕਹਿਣੀ ਚਾਹੁੰਦੇ ਹੋ ਕਿ ਕਿੱਦਾਂ ਦੇ ਉਮੀਦਵਾਰ ਚਾਹੀਦੇ ਨੇ?
ਉਮੀਦਵਾਰ ਸਾਰੇ ਠੀਕ ਨੇ ਜੀ, ਕਿਹੜਾ ਅੱਛਾ ਲੱਗੂ ਵੋਟ ਪਾ ਦਾਂਗੇ ਸਰ।
ਠੀਕ ਹੈ ਜੀ, ਧੰਨਵਾਦ ਜੀ। ਕਿਤੇ ਨਾ ਕਿਤੇ ਮਲੇਰਕੋਟਲੇ ਦੇ ਜਿਹੜੇ ਵੀਰ ਨੇ ਉਹ ਇਹ ਚੀਜ਼ ਚਾਹੁੰਦੇ ਨੇ ਕਿ ਅਹ, ਜਿਹੜੀ ਵਾਅਦਾ ਖਿਲਾਫੀ ਕੀਤੀ ਜਾਂਦੀ ਹੈ ਉਹ ਵਾਅਦਾ ਖਿਲਾਫੀ ਨਾ ਹੋਵੇ ਤੇ ਲੀਡਰਾਂ ਵੱਲੋਂ ਓਨੇ ਕੁ ਹੀ ਵਾਅਦੇ ਕੀਤੇ ਜਾਣ ਅਹ, ਜਿਹੜੇ ਕਿ ਪੂਰੇ ਹੋ ਸਕਣ, ਕਿਉਂਕਿ Malerkotla ਇੱਕੋ ਇੱਕ ਸੰਗਰੂਰ ਦਾ ਇਦਾਂ ਦਾ ਹਲਕਾ ਹੈ ਜਿਹਦੀ ਵੋਟ ਜਿਹੜੀ ਹੈਗੀ ਆ ਉਹ ਇੱਕ ਤਰਫਾ ਭੁਗਤਦੀ ਹੈ, ਕਿਉਂਕਿ ਮੁਹੰਮਦਨ ਵੀਰ ਨੇ ਜਿਹੜੇ ਉਹ ਲਗਭਗ ਅਠਾਹਠ ਫੀਸਦੀ ਦੇ ਕਰੀਬ Malerkotla ਦੇ ਵਿੱਚ ਨੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਅਬਦੁਲ ਰਸ਼ੀਦ।
ਅਹ ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖ ਰਹੇ ਹੋ? ਵੋਟਾਂ ਆ ਗਈਆਂ ਸਿਰ ਤੇ।
ਵੋਟਾਂ ਦਾ ਦੇਖੋ ਜੀ, ਅਜੇ ਮੌਕੇ ਦੇ ਉੱਪਰ ਪਤਾ ਲੱਗੂ।
ਅੱਛਾ, ਕਿੱਦਾਂ ਦੇ ਉਮੀਦਵਾਰ ਚਾਹੀਦੇ ਨੇ?
ਹਜੇ ਤਾਂ ਬਸ ਉਮੀਦਵਾਰ ਇਹੋ ਜਿਹਾ ਹੋਵੇ ਜਿਹੜਾ ਸਭ ਨੂੰ ਦੇਖੇ, ਗਰੀਬ ਜਨਤਾ ਨੂੰ।
ਅੱਛਾ, ਠੀਕ ਹੈ।
ਹੋਰ ਵੀ ਲੋੜ ਹੁੰਦੀ ਹੈ।
ਅੱਛਾ, ਮੁਸਲਮਾਨਾਂ ਦੇ ਮੁੱਦੇ ਨੇ ਜਿਹੜੇ ਉਹ ਕਿੱਦਾਂ ਦੇ ਨੇ ਮੁੱਦੇ ਮੁਸਲਮਾਨਾਂ ਦੇ?
ਮੁਸਲਮਾਨਾਂ ਦੇ ਮੁੱਦਿਆਂ ਨੂੰ ਵੀ ਲੈ ਕੇ ਵਿੱਚ ਭਾਈ ਉਹ ਕਰਨਾ ਪੈਂਦਾ, ਜਿਹੜਾ ਨਾਲ ਚੱਲੂ ਉਹੀ ਵਧੀਆ ਰਹੂ ਬੰਦਾ।
ਠੀਕ ਹੈ।
ਉਹਦੀ ਆਪਾਂ ਨੂੰ ਤਾਂ ਲੋੜ ਹੈ ਜਿਹੜਾ ਨਾਲ ਖੜ੍ਹੇ।
ਕਿੱਦਾਂ ਦੇ ਉਮੀਦਵਾਰ ਚਾਹੁੰਦੇ ਹੋ ਤੁਸੀਂ ਵੀ ਉਮੀਦਵਾਰ ਕਿੱਦਾਂ ਦਾ ਹੋਣਾ ਚਾਹੀਦਾ?
ਕੋਈ ਵੀ ਹੁਣ ਧਰਮਾਂ ਦੇ ਉਹ ਕਰਦੇ ਨੇ, ਸਾਂਝੀ ਹੋਣਾ ਚਾਹੀਦਾ ਧਰਮਾਂ ਦਾ।
ਠੀਕ ਹੈ।
ਹਾਂ, ਇੱਦਾਂ ਦਾ ਚਾਹੀਦਾ, ਕੋਈ ਐ ਮੇਰੇ ਵਾਲਾ ਵੀ ਮੇਰਾ ਮੇਰਾ ਉਹ ਨਹੀਂ ਚਾਹੀਦਾ।
ਠੀਕ ਹੈ।
ਬੀਜੇਪੀ ਹੈ, ਬਸ ਆਪਦੇ ਆਪਦੇ ਧਰਮ ਨੂੰ ਖਿੱਚਦੇ ਨੇ, ਉਹ ਗਲਤ ਹੈ।
ਠੀਕ ਠੀਕ ਹੈ।
ਸਾਂਝੀ ਹੋਣਾ ਚਾਹੀਦਾ ਧਰਮਾਂ ਦਾ।
ਠੀਕ ਹੈ। ਤੇ ਕਿਤੇ ਨਾ ਕਿਤੇ ਪਿਆਰ ਦੀ ਗੱਲ ਕਰਦੇ ਰਹਿਣਾ ਚਾਹੀਦਾ, ਪਿਆਰ ਦੀ ਗੱਲ।
ਇਨਸਾਨੀਅਤ ਹੋਵੇ, ਸਾਂਝੀ ਹੋਵੇ ਮਤਲਬ।
ਠੀਕ ਹੈ। ਸੋ ਇਹ ਸਨ Malerkotla ਦੇ ਉਹ ਵੋਟਰ ਜਿਹੜੇ ਅ, ਸਰਕਾਰਾਂ ਤੱਕ ਆਪਣੀ ਮੰਗ ਕਿਤੇ ਨਾ ਕਿਤੇ ਰੱਖ ਰਹੇ ਨੇ ਤੇ ਅ, ਵੱਖ-ਵੱਖ ਅ, ਨੌਜਵਾਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਇੱਕੋ ਗੱਲ ਦਾ ਜ਼ਿਕਰ ਕੀਤਾ ਕਿ ਕਿਤੇ ਨਾ ਕਿਤੇ ਭਾਈਚਾਰਕ ਸਾਂਝ ਹੈ ਜਿਹੜੀ ਉਹ ਕਾਇਮ ਰਹਿਣੀ ਚਾਹੀਦੀ ਹੈ। ਤੇ ਰਹੀ ਮੁੱਦਿਆਂ ਦੀ ਗੱਲ, ਤੇ ਕਿਤੇ ਨਾ ਕਿਤੇ ਅ, ਇੱਕ ਰੋਸ ਦਿਖਾਇਆ ਗਿਆ ਨੇਤਾਵਾਂ ਦੇ ਉੱਪਰ ਕਿ ਵਾਅਦਾ ਖਿਲਾਫੀ ਦਾ, ਕਿ ਜਿਹੜੀ ਗੱਲ ਵੀ ਅਸੀਂ ਅ, ਸਾਡੇ ਵੱਲੋਂ ਕੀਤੀ ਜਾਂਦੀ ਹੈ, ਮੰਗ ਕੀਤੀ ਜਾਂਦੀ ਹੈ, ਉਹ ਕਿਤੇ ਨਾ ਕਿਤੇ ਪੂਰੀ ਨਹੀਂ ਕੀਤੀ ਜਾਂਦੀ। ਕੈਮਰਾਮੈਨ ਹੁਸਨਪ੍ਰੀਤ ਦੇ ਨਾਲ Malerkotla ਤੋਂ ਬੇਅੰਤ ਸਿੰਘ ਰੋੜੀਆਂ, ਹਮਦਰਦ ਮੀਡੀਆ।